ਮੇਰੀ ਪਿਆਰ ਪਿਆਰੀ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਤੁਹਾਨੂੰ ਸਭ ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਹਾਂ। ਆਸ਼ਾ ਕਰਦੇ ਹਾਂ ਸਾਰੇ ਭੈਣ ਭਰਾ ਬੱਚੇ ਸਭ ਠੀਕ ਠਾਕ ਹੋਣਗੇ, ਵਧੀਆ ਹੋਣਗੇ, ਆਪਦੇ ਘਰਾਂ ਦੇ ਵਿੱਚ ਤੰਦਰੁਸਤ ਹੋਣਗੇ ਜੀ। ਪਰ ਜਿਵੇਂ ਹੁਣ ਪੰਜਾਬ ਤੇ ਪਾਕਿਸਤਾਨ ਦੇ ਵਿੱਚ ਹੜ੍ਹ ਆਇਆ ਹੋਇਆ, ਬਹੁਤ ਦੁੱਖ ਹੁੰਦਾ ਜੀ ਦੇਖ ਕੇ, ਕਿਉਂਕਿ ਬਹੁਤ ਜ਼ਿਆਦਾ ਜਿਹੜੇ ਘਰ ਖਰਾਬ ਹੋ ਰਹੇ ਆ, ਘਰਾਂ ਨੂੰ ਛੱਡ ਕੇ ਜਾਣਾ ਪੈ ਰਿਹਾ ਆ। ਪਰ ਕਹਿੰਦੇ ਹੁੰਦੇ ਨਾ ਵੀ ਜਾਨ ਜਿਹੜੀ ਵਾਪਸ ਨਹੀਂ ਮਿਲਦੀ ਗੀ, ਘਰ ਤਾਂ ਫਿਰ ਵੀ ਮਿਹਨਤ ਨਾਲ ਫਿਰ ਬਣ ਜਾਂਦੀਆਂ ਚੀਜ਼ਾਂ। ਤੇ ਇਸ ਕਰਕੇ ਆਪਾਂ ਤਾਂ ਇਹ ਚਾਹੁੰਦੇ ਹਾਂ ਵੀ ਸਾਰੇ ਆਪਦੀ ਜਾਨ ਨੂੰ ਸੰਭਾਲਣ ਜੀ, ਬੇਜ਼ੁਬਾਨਾਂ ਨੂੰ ਸੰਭਾਲੋ ਜੀ, ਉਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਗਾ। ਕੁਦਰਤ ਦੇ ਅੱਗੇ ਕਿਸੇ ਦਾ ਵੀ ਵੱਸ ਨਹੀਂ ਚੱਲਦਾ, ਕੁਦਰਤ ਜਿਹੜਾ ਆਪਦਾ ਰਾਹ ਬਣਾਉਂਦੀ ਬਣਾਉਂਦੀ ਆ। ਹੁਣ ਪਾਣੀ ਵੀ ਬਹੁਤ ਜ਼ਿਆਦਾ ਹੋਣ ਕਰਕੇ ਹਨਾ, ਕਿਤੇ ਨਾ ਕਿਤੇ ਪਾਣੀ ਨੂੰ ਵੀ ਰਾਹ ਚਾਹੀਦਾ ਚਾਹੀਦਾ ਆ। ਇਹ ਕੁਦਰਤ ਦੇ ਰੰਗ ਹੈ ਜੀ, ਤੇ ਆਪਾਂ ਨੂੰ ਕੁਦਰਤ ਦੇ ਰੰਗਾਂ ਦੇ ਵਿੱਚ ਹੀ ਜੀਣਾ ਪੈਂਦਾ ਆ। ਬਸ ਇਹ ਆ ਵੀ ਵਾਹਿਗੁਰੂ ਜੀ ਬੇਜ਼ੁਬਾਨਾਂ ਨੂੰ ਵੀ ਬਚਾਵੇ ਹਨਾ। ਸਾਰਿਆਂ ਨੂੰ ਚਾਹੀਦਾ ਵੀ ਜਿਹੜੇ ਬੇਜ਼ੁਬਾਨ ਰੜ ਰਹੇ ਆ ਉਹਨਾਂ ਨੂੰ ਵੀ ਬਚਾਇਆ ਜਾਵੇ ਜੀ। ਬਹੁਤ ਨੁਕਸਾਨ ਹੋ ਰਿਹਾ, ਦੇਖ ਕੇ ਬਹੁਤ ਮਨ ਦੁਖੀ ਹੁੰਦਾ ਆ। ਫਿਰ ਵੀ ਆਪਾਂ ਚਾਹੁੰਦੇ ਆ ਵੀ ਸਾਰੇ ਵਸਦੇ ਰਹਿਣ, ਚਾਹੇ ਪਾਕਿਸਤਾਨ ਆ ਚਾਹੇ ਪੰਜਾਬ ਹੈ, ਸਾਰੇ ਵਧੀਆ ਆਪਦੇ ਘਰਾਂ ਦੇ ਵਿੱਚ ਖੁਸ਼ ਹੋਣ। ਫਿਰ ਤੋਂ ਸਾਰੇ ਜਗ੍ਹਾ ਸ਼ਾਂਤੀ ਹੋ ਜਾਵੇ ਤੇ ਸਭ ਆਪਦੇ ਘਰਾਂ ਦੇ ਵਿੱਚ ਚੱਲ ਜਾਣ ਜੀ, ਹੜ੍ਹ ਸਮਾਪਤ ਹੋ ਜਾਣ, ਇਹੀ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ। ਤੇ ਲੋ ਜੀ, ਇੱਥੇ ਟਾਈਮ ਹੋ ਗਿਆ ਸੀਗਾ, ਸ਼ਨੀਵਾਰ ਦਾ ਦਿਨ ਹੋ ਗਿਆ, ਟਾਈਮ ਇੱਥੇ ਹੋ ਗਿਆ ਸੀ ਦੁਪਹਿਰ ਦੇ ਢਾਈ ਕੁ ਵਜੇ ਦਾ। ਦੇਖੋ, ਵੈਸੇ ਤਾਂ ਦੁਪਹਿਰ ਨੂੰ ਗਰਮੀ ਬਹੁਤ ਹੁੰਦੀ ਆ, ਪਰ ਕੱਲ੍ਹ ਮੀਂਹ ਪੈ ਕੇ ਹਟਿਆ ਸੀ, ਇਸ ਕਰਕੇ ਅੱਜ ਮੌਸਮ ਸੀਗਾ ਠੰਡਾ। ਤੇ ਜਦੋਂ ਗਰਮੀ ਹੁੰਦੀ ਹੈ, ਰਸੋਈ 'ਚ ਕੰਮਕਾਜ ਕਰਦੇ, ਫਿਰ ਗਰਮੀ ਬਹੁਤ ਆ ਜਾਂਦੇ ਆ ਜਾਂਦੀ ਹੈ, ਤੇ ਫਿਰ ਐਂ ਸੋਚੀਦਾ ਵੀ ਚਲੋ ਹੁਣ ਦਸ ਮਿੰਟ ਹਵਾ ਲੈਂਦੇ ਹਾਂ, ਹਵਾ ਲੈਂਦੇ ਹਾਂ ਤਾਂ ਫਿਰ ਫੋਨ ਯੂਜ਼ ਕਰ ਲਈਦਾ, ਤੇ ਇਸ ਕਰਕੇ ਫੋਨ ਯੂਜ਼ ਕਰਦੇ ਕਰਦੇ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਗਾ। ਤੇ ਅੱਜ ਮੈਂ ਸੋਚਿਆ, ਅੱਜ ਮੈਂ ਕਿਹਾ ਮੈਂ ਕੁਛ ਕੰਮਕਾਜ ਕਰਨੇ ਆ, ਕਿਉਂਕਿ ਮੌਸਮ ਵਧੀਆ ਬਣਿਆ ਹੋਇਆ, ਅੱਜ ਗਰਮੀ ਹੈ ਨਹੀਂ। ਇਸ ਕਰਕੇ ਮੈਂ ਆਹ ਗਮਲਾ ਵਿਹਲਾ ਕੀਤਾ, ਇੱਥੇ ਘਾਹ ਵਗੈਰਾ ਸਾਰਾ ਪੱਟ ਕੇ ਤੇ ਮੈਂ ਕਿਹਾ ਇੱਥੇ ਕੁਛ ਬੂਟੇ ਜਿਹੜੇ ਆ ਨਾ ਕਾਫੀ ਹੋ ਗਏ ਆ, ਆਹ ਜਿਹੜੇ ਫੁੱਲਾਂ ਵਾਲੇ ਹਨਾ, ਇਹ ਫੁੱਲ ਬਹੁਤ ਸੋਹਣੇ ਲੱਗਦੇ ਆ। ਤੇ ਮੈਂ ਸੁਣਿਆ ਵੀ ਇਹ ਜਿਹੜੇ ਫੁੱਲ ਹੁੰਦੇ ਆ, ਇਹ ਬਹੁਤ ਹੀ ਵਧੀਆ, ਇਹਨਾਂ ਦੀ ਦਵਾਈ ਬਣਦੀ ਹੈ, ਸ਼ਾਇਦ ਤੱਕ ਸ਼ੂਗਰ ਵਗੈਰਾ ਦੀ ਦਵਾਈ ਬਣਦੀ ਹੈ। ਮੈਂ ਇਸ ਬਾਰੇ ਸਰਚ ਕਰਨਾ, ਮੇਰਾ ਟਾਈਮ ਨਹੀਂ ਲੱਗਿਆ, ਪਰ ਮੈਂ ਸਰਚ ਜ਼ਰੂਰ ਕਰੂੰਗੀ ਵੀ ਇਹ ਫੁੱਲ ਬਹੁਤ ਹੀ ਵਧੀਆ ਆ। ਤੇ ਇਸ ਕਰਕੇ ਮੈਂ ਕਿਹਾ ਚਲੋ ਇਹ ਬੂਟੇ ਨਾ ਬਹੁਤ ਉੱਗ ਜਾਂਦੇ ਆ, ਤੇ ਮੈਂ ਇਹਨਾਂ ਨੂੰ ਇਸ ਗਮਲੇ ਦੇ ਵਿੱਚ ਲਾ ਰਹੀ ਸੀ। ਗਾਰਡਨ ਦੇ ਵਿੱਚ ਬਹੁਤ ਹੋਏ ਪਏ ਸੀਗੇ, ਤਾਂ ਮੈਂ ਉੱਥੋਂ ਪੱਟ ਕੇ ਤੇ ਮੈਂ ਗਮਲੇ ਦੇ ਵਿੱਚ ਲਾ ਤਾ। ਤੇ ਆਉਣਗੇ, ਜੇ ਕਿਸੇ ਨੇ ਲਾਉਣੇ ਹੋਏ ਤੇ ਚੱਲ ਦੇ ਦਾਂਗੇ ਹਨਾ।
ਮੈਂ ਕਿਹਾ ਟਿਊਸ਼ਨ ਵਾਲੇ।
ਵੀ ਵਧੀਆ ਆ, ਹਰਿਆਲੀ ਹੋਣੀ ਚਾਹੀਦੀ। ਦੇਖੋ, ਸਾਡੇ ਤਾਂ ਮੀਂਹ ਮੂੰਹ ਬਹੁਤ ਘੱਟ ਪੈਂਦੇ ਆ ਇੱਧਰ ਰਾਜਸਥਾਨ ਵਿੱਚ, ਤੇ ਸਾਨੂੰ ਤਾਂ ਐਂ ਹੁੰਦਾ ਹੈ ਵੀ ਜਿੰਨੀ ਅਸੀਂ ਹਰਿਆਲੀ ਰੱਖੀਏ, ਮੀਂਹ ਆਵੇ ਵਧੀਆ ਹੀ ਆ। ਥੋੜ੍ਹਾ ਕਈ ਵਾਰੀ ਪਾਣੀ ਦੀ ਕਮੀ ਵੀ ਆਈ ਜਾਂਦੀ ਹੈ। ਜਿਹੜੇ ਆਪਣੇ ਨਾਲ ਸਬਸਕ੍ਰਾਈਬਰ ਜੁੜੇ ਹੋਏ ਆ ਉਹਨਾਂ ਨੂੰ ਪਤਾ ਹੀ ਹੈ ਨਾ ਵੀ ਸਾਡੇ ਏਰੀਆ ਦੇ ਵਿੱਚ ਪਾਣੀ ਬਹੁਤ ਘੱਟ ਰਹਿੰਦਾ ਆ। ਤੇ ਹੁਣ ਕਈ ਦਿਨਾਂ ਤੋਂ ਮੀਂਹ ਆ ਰਿਹਾ ਤਾਂ ਵਧੀਆ ਹੈ ਨਾ, ਹਰਿਆਲੀ ਹੋਈ ਪਈ ਆ। ਇਸ ਕਰਕੇ ਥਾਂ ਜਿਹਾ ਵੀ ਪੋਲਾ ਹੋਇਆ ਪਿਆ ਸੀਗਾ, ਮੈਂ ਕਿਹਾ ਚਲੋ ਸੌਖਾ, ਵੈਸੇ ਤਾਂ ਪੱਟਣਾ ਬਹੁਤ ਔਖਾ ਹੋ ਜਾਂਦਾ ਆ। ਤੇ ਇੱਥੇ ਮੈਂ ਫੁੱਲ ਲਾਉਣ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਥੋੜ੍ਹਾ ਇੱਧਰ ਘਾਹ ਘੂਹ ਕੱਢ ਦਈਏ।
ਕਿਉਂਕਿ ਇਹ ਅੰਗੂਰਾਂ ਦੀ ਵੇਲ ਹੈ, ਇਹਦੇ ਥੱਲੇ ਕਸੀ ਵਗੈਰਾ ਨਾ ਪੱਟਿਆ ਨਹੀਂ ਜਾਂਦਾ, ਜਾਂ ਤਾਂ ਹੱਥਾਂ ਨਾਲ ਜਾਂ ਰੰਬੀ ਨਾਲ ਪੱਟਣਾ ਪਊਗਾ। ਪਹਿਲਾਂ ਇੱਕ ਵਾਰੀ ਮੰਮੀ ਨੇ ਪੱਟਿਆ ਸੀਗਾ, ਪਰ ਮੰਮੀ ਨੂੰ ਵੀ ਥੋੜ੍ਹਾ ਔਖਾ ਹੋ ਜਾਂਦਾ ਵੀ ਥੱਲੇ ਬਹਿ ਕੇ ਮੰਮੀ ਦੇ ਗੋਡੇ ਦੁਖਦੇ ਆ ਨਾ, ਤਾਂ ਕਰਕੇ ਮੰਮੀ ਕੁਰਸੀ ਲੈ ਕੇ ਪੱਟਦੇ ਹੁੰਦੇ ਆ। ਤੇ ਫਿਰ ਜ਼ਿਆਦਾਤਰ ਗਰਮੀ ਹੁੰਦੀ, ਫਿਰ ਜੀਅ ਵੀ ਨਹੀਂ ਕਰਦਾ। ਤੇ ਮੇਰੇ ਕੋਲੇ ਵੀ ਟਾਈਮ ਨਹੀਂ ਹੁੰਦਾ, ਸਵੇਰੇ ਸ਼ਾਮ ਕੰਮ ਕਾਜ ਬਹੁਤ ਹੋ ਜਾਂਦੇ ਆ। ਦੁਪਹਿਰ ਨੂੰ ਟਾਈਮ ਹੁੰਦਾ, ਦੁਪਹਿਰ ਨੂੰ ਇੱਥੇ ਗਰਮੀ ਬਹੁਤ ਹੁੰਦੀ ਆ। ਤੇ ਅੱਜ ਮੌਸਮ ਠੰਡਾ ਹੋਣ ਕਰਕੇ ਆਪਾਂ ਮੂਡ ਜਿਹਾ ਬਣਾ ਹੀ ਲਿਆ। ਮੈਂ ਕਿਹਾ ਜ਼ਰੂਰੀ ਆਪਾਂ ਫੋਨ ਦੇਖਣ ਦੇ ਵਿੱਚ ਟਾਈਮ ਵੇਸਟ ਕਰਨਾ, ਚਲੋ ਅੱਜ ਆਪਾਂ ਕਰਦੇ ਹਾਂ ਕੁਛ ਕੰਮ ਕਾਜ, ਥੋੜ੍ਹਾ ਜਿਹਾ ਹਰਿਆਲੀ ਦੇ ਨਾਲ ਟਾਈਮ ਬਿਤਾਉਂਦੇ ਹਾਂ। ਅੱਖਾਂ ਵਾਸਤੇ ਵੀ ਹਰਿਆਲੀ ਬਹੁਤ ਵਧੀਆ ਹੁੰਦੀ ਹੈ ਤੇ ਮਨ ਨੂੰ ਸਕੂਨ ਜਿਹਾ ਵੀ ਮਿਲਦਾ। ਵੈਸੇ ਤਾਂ ਮੈਂ ਜਦੋਂ ਝਾੜੂ ਵਗੈਰਾ ਕੱਢਦੀ ਹਾਂ, ਗਮਲੇ ਦੇ ਵਿੱਚੋਂ ਸਾਫ਼ ਸਫਾਈ ਕਰਦੀ ਰਹਿੰਦੀ ਹਾਂ ਨਾ, ਪਰ ਇਹ ਜਿਹੜਾ ਥੋੜ੍ਹਾ ਘਾਹ ਪੱਟਣਾ, ਇੱਥੇ ਟਾਈਮ ਬਹੁਤ ਲੱਗਣਾ। ਤੇ ਅੱਜ ਮੈਨੂੰ ਲੱਗ ਗਿਆ ਸੀ ਇੱਥੇ ਇੱਕ ਘੰਟਾ ਲੱਗ ਗਿਆ ਸੀਗਾ ਪੂਰਾ, ਹੈ ਨਾ। ਮੈਂ ਕਿਹਾ ਚਲੋ ਟਿਊਸ਼ਨ ਵਾਲੇ ਬੱਚੇ ਆਉਣੇ ਆ, ਉਹਨਾਂ ਤੋਂ ਪਹਿਲਾਂ ਪਹਿਲਾਂ ਮੈਂ ਥੋੜ੍ਹਾ ਜਿਹਾ ਕੰਮ ਕਾਜ ਇੱਥੇ ਕਰ ਲਾਂ ਜਿੰਨਾ ਕੁ ਕਰ ਹੁੰਦਾ, ਕਿਉਂਕਿ ਵੇਲ ਬਹੁਤ ਸੰਘਣੀ ਹੋ ਗਈ ਹੈ। ਮੈਂ ਤੁਹਾਨੂੰ ਪਹਿਲਾਂ ਵੀ ਵਲੋਗ ਦੇ ਵਿੱਚ ਦੱਸਦੀ ਰਹਿੰਦੀ ਹਾਂ ਵੀ ਇਹ ਅਸੀਂ ਅੰਗੂਰਾਂ ਦੀ ਵੇਲ ਜਿਹੜੀ ਕਲਮ ਤੋਂ ਲਾਈ ਹੈ ਤੇ ਵਧੀਆ ਹੋ ਗਈ ਹੈ, ਬਹੁਤ ਸੰਘਣੀ ਹੋ ਗਈ ਹੈ। ਤੇ ਇਹਦੀਆਂ ਵੀ ਕੁਛ ਲੜੀਆਂ ਜਿਹੀਆਂ ਜਿਹੜੀਆਂ ਬੰਨਣ ਵਾਲੀਆਂ ਆ ਨਾ। ਤੇ ਇੱਧਰ ਮੈਨੂੰ ਸਾਫ਼ ਸਫਾਈ ਕਰਦੀ ਕਰਦੀ ਨੂੰ ਇੱਧਰ ਮਿਲ ਗਈ ਮੈਨੂੰ ਇੱਕ ਬਕੈਣ, ਹਨਾ, ਆਪਣੇ ਆਪ ਹੀ ਉੱਗ ਗਈ, ਪਤਾ ਨਹੀਂ ਕਿੱਥੋਂ ਬੀ ਵਗੈਰਾ ਆ ਗਿਆ ਹੋਣਾ। ਤੇ ਮੈਂ ਕਿਹਾ ਚਲੋ ਇਹਨੂੰ ਵੀ ਆਪਾਂ ਕੱਲ੍ਹ ਹੀ ਐਵੇਂ ਰੱਖਣਾ ਹੈ ਨਾ, ਇਹਨੂੰ ਵੀ ਲਾ ਦਿੰਦੇ ਹਾਂ, ਕਿਤੇ ਤਾਂ ਹੋ ਹੀ ਜਾਊਗੀ, ਚਲੋ ਪੱਟ ਦਾਂਗੇ, ਕਿਸੇ ਨੂੰ ਦੇ ਦਾਂਗੇ ਬਾਅਦ 'ਚ ਜਾਂ ਪਸ਼ੂਆਂ ਵਾਲੇ ਪਾਸੇ ਲਾ ਦਾਂਗੇ, ਹੈ ਨਾ। ਤੇ ਤਾਂ ਕਰਕੇ ਮੈਂ ਇਸ ਨੂੰ ਪੱਟ ਲਿਆ, ਫਿਰ ਉਸ ਨੂੰ ਮੈਂ ਲਾ ਤਾ। ਤੇ ਦੇਖੋ ਜੀ, ਇੱਧਰ ਮੈਨੂੰ ਇੱਕ ਘੰਟਾ ਮਿਹਨਤ ਕਰਨੀ ਪਈ ਤੇ ਅੱਧਾ ਜਿਹੜਾ ਸੀਗਾ ਗਾਰਡਨ, ਅੱਧੀ ਕਿਆਰੀ ਜਿਹੜੀ ਮੈਂ ਸਾਫ਼ ਕਰਤੀ ਬਿਲਕੁਲ।
ਇੱਧਰ ਇਹ ਫਾਲਸੇ ਦਾ ਪਲਾਂਟ ਵੀ ਪੂਰਾ ਲਹੂ ਪੀ ਖੜਾ। ਪਹਿਲਾਂ ਇਹਨੂੰ ਉਧਰ ਨੂੰ ਸੀ ਤਾਂ ਉਧਰ ਨੂੰ ਸਪੋਰਟ ਦਿੱਤੀ ਸੋਟੀ ਲਾ ਕੇ, ਚਲੋ ਸਹੀ ਹੋ ਗਿਆ। ਫਿਰ ਇੱਧਰ ਨੂੰ ਝੁਕ ਗਿਆ, ਹੁਣ ਇੱਧਰ ਕਿੱਲਾ ਕੱਢ ਕੇ ਇੱਧਰ ਇਹਨੂੰ ਸਪੋਰਟ ਦਿੱਤੀ ਆ, ਹੁਣ ਇੱਧਰ ਨੂੰ ਝੁਕ ਗਿਆ, ਹੁਣ ਇੱਧਰ ਨੂੰ ਸਪੋਰਟ ਦੇਣੀ ਪੈਣੀ।
ਤੇ ਇੱਧਰ ਆ ਜਿਹੜੀ ਹੈਗੀ ਹੈ ਕੱਦੂਆਂ ਦੀ ਵੇਲ, ਇਹ ਵੀ ਸਾਡਾ ਪੂਰਾ ਲਹੂ ਪੀ ਖੜੀ ਇਸ ਵਾਰ। ਇਸ ਨੂੰ ਦੇਖ ਲਓ, ਅਸੀਂ ਗੂਗਲ ਦੀ ਧੂਫ ਕਰਤੀ ਦੋ ਵਾਰੀ, ਫਿਰ ਇਹਦੀ ਜੜ੍ਹਾਂ ਦੇ ਵਿੱਚ ਸਰ੍ਹੋਂ ਦੀ ਖਲ ਪਾਤੀ, ਫਿਰ ਕਹਿੰਦੇ ਹੁੰਦੇ ਸੋਨਾ ਘੋਲ ਕੇ ਪਾਓ, ਉਹ ਵੀ ਮੈਂ ਸੋਨਾ ਘੋਲ ਕੇ ਪਾਤਾ, ਹਨਾ। ਤੇ ਹੁਣ ਦੇਖੋ ਕੱਦੂ ਇਹਨੂੰ ਲੱਗਦੇ ਹੀ ਰਹੇਗੇ। ਪਿਛਲੀ ਵਾਰੀ ਅਸੀਂ ਦੋ ਵਾਰੀ ਗੂਗਲ ਦੀ ਧੂਫ ਕੀਤੀ ਤੇ ਵਧੀਆ ਕੱਦੂ ਲੱਗਣ ਲੱਗ ਗਏ ਸੀਗੇ, ਤੇ ਐਤਕੀ ਤੇ ਫੈਲੀ ਜਾ ਰਹੀ ਹੈ, ਫੈਲੀ ਜਾ ਰਹੀ ਹੈ। ਦੇਖੋ ਕਿਵੇਂ ਜਗ੍ਹਾ ਮੱਲ
ਉਹਨਾਂ ਨੂੰ ਹੋਰ ਆਪਦੀ
ਚ ਲੈ ਰਹੀ ਹੈ। ਆ ਮਿਰਚਾਂ ਦੇ ਬੂਟੇ ਉੱਤੇ ਚੜ੍ਹ ਗਈ, ਉਧਰ ਜਾਮਣਾਂ ਦਾ ਬੂਟਾ ਉਹਦੇ ਉੱਤੇ ਚੜ੍ਹ ਗਈ। ਇਹਨੂੰ ਲਾਹ ਲਾਹ ਕੇ ਥੱਕ ਜਾਈਦਾ ਨਾ। ਸਾਰੇ ਉੱਧਰ ਸਾਰੀ ਕੰਧ ਤੇ ਚੜ੍ਹੀ ਹੋਈ ਹੈ, ਕੰਧੋਲੀ ਕਹਿ ਦਿੰਦੇ ਸਾਡੇ ਨਾ, ਕੰਧੋਲੀ ਤੇ ਵੀ ਚੜ੍ਹੀ ਹੋਈ, ਕੰਧੋਲੀ ਵੈਸੇ ਵੀ ਡਿੱਗਣ ਵਾਲੀ ਹੋਈ ਪਈ ਹੈ। ਤੇ ਇੱਧਰ ਦੇਖੋ ਵਿਹੜੇ 'ਚ ਵੀ ਸੱਪ ਤਰ੍ਹਾਂ ਸਾਰੇ ਫੈਲੀ ਜਾਂਦੀ ਹੈ, ਤੁਰਨ ਵਾਲੀ ਜਗ੍ਹਾ ਵੀ ਨਹੀਂ ਰਹਿ ਗਈ ਹੁਣ ਤਾਂ ਇੱਧਰ ਨੂੰ।
ਇਹ ਦੇਖੋ ਜੀ, ਅੱਜ ਕੇਲੀ ਦੇ ਪਹਿਲੇ ਦਿਨ ਦੋ ਫੁੱਲ ਖਿੜੇ ਆ, ਕਿੰਨੇ ਸੋਹਣੇ ਲੱਗ ਰਹੇ ਆ, ਪੀਲੇ ਤੇ ਸੰਤਰੀ ਰੰਗ ਦੇ।
ਬੜੇ ਸੋਹਣੇ ਲੱਗ ਰਹੇ ਆ। ਦੇਖੋ ਕੇਲੀ ਦਾ ਪਲਾਂਟ, ਤੇ ਇਹਨੂੰ ਫੁੱਲ ਖਿੜੇ ਦੇਖ ਕੇ ਫਿਰ ਇਹਦੀ ਇੱਕ ਟਹਿਣੀ ਪੱਟ ਕੇ ਆਪਾਂ ਲਾਤੀ ਦੂਜੇ ਗਮਲੇ ਦੇ ਵਿੱਚ। ਇੱਕ ਟਹਿਣੀ ਲਾਤੀ ਹੈ ਇੱਧਰ, ਉਹ ਪਹਿਲਾਂ ਲੱਗੀ ਹੋਈ ਸੀ ਵੀ ਇਹਨੂੰ ਫੁੱਲ ਬਹੁਤ ਸੋਹਣੇ ਖਿੜਦੇ ਆ ਨਾ, ਤਾਂ ਕਰਕੇ।
ਚਲੋ ਜੀ, ਘਾਹ ਪੱਟ ਕੇ ਕੁਛ ਤਾਂ ਮੰਮੀ ਨੇ ਸਾਫ਼ ਕਰਤਾ, ਗਾਈਆਂ ਨੂੰ ਪਾਤਾ। ਜਿਹੜਾ ਰੇਤਾ ਵਗੈਰਾ ਜ਼ਿਆਦਾ ਸੀ ਉਹ ਆਪਾਂ ਬਾਹਰ ਢੇਰ ਤੇ ਸਿੱਟਿਆ ਏ। ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਇੱਥੇ ਭਾਂਡੇ ਸਾਫ਼ ਕਰਨ ਵਾਸਤੇ ਤੇ ਪੰਦਰਾਂ ਕੁ ਮਿੰਟ ਰਹਿੰਦੇ ਸੀਗੇ, ਫਿਰ ਆ ਜਾਣੇ ਸੀ ਟਿਊਸ਼ਨ ਵਾਲੇ ਬੱਚੇ ਤੇ ਮੈਂ ਛੇਤੀ ਛੇਤੀ ਸਫਾਈ ਕਰ ਰਹੀ ਸੀਗੀ, ਕਿਉਂਕਿ ਫਿਰ ਐਂ ਹੁੰਦਾ ਨਾ ਪੰਜ ਮਿੰਟ ਪਹਿਲਾਂ ਜਾ ਕੇ ਬੈਠਣਾ ਪੈਂਦਾ ਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਬੱਚੇ ਆਪਸ 'ਚ ਲੜ ਵੀ ਪੈਂਦੇ, ਚਾਹੇ ਵੱਡੇ ਹੋਣ ਛੋਟੇ ਹੋਣ, ਬੱਚੇ ਤਾਂ ਬੱਚਾ ਹੀ ਆ। ਉਹਨਾਂ ਦਾ ਦਿਮਾਗ ਇੰਨਾ ਕੁ ਹੁੰਦਾ ਬਸ ਥੋੜ੍ਹੀ ਜਿਹੀ ਸ਼ਰਾਰਤ ਕੀਤੀ ਨਹੀਂ ਉਲਝ ਪੈਂਦੇ ਇੱਕ ਦੂਜੇ ਨਾਲ। ਇਸ ਕਰਕੇ ਮੈਨੂੰ ਪੰਜ ਮਿੰਟ ਪਹਿਲਾਂ ਜਾ ਕੇ ਪਹਿਲਾਂ ਬਹਿਣਾ ਪੈਂਦਾ। ਕਈ ਵਾਰ ਮੈਂ ਲੇਟ ਵੀ ਹੋ ਜਾਂ ਤਾਂ ਹਫੜਾ ਤਫੜੀ ਹੋ ਜਾਂਦੀ ਹੈ, ਬਸ ਰੌਲਾ ਪੈਣ ਲੱਗ ਜਾਂਦਾ। ਹਾਂ, ਫਿਰ ਮੰਮੀ ਉਹਨਾਂ ਨੂੰ ਡਾਂਟ ਕੇ ਆਉਂਦੇ ਵੀ ਤੁਹਾਡੇ ਕੋਲ ਚੁੱਪ ਨਹੀਂ ਬੈਠਿਆ ਜਾਂਦਾ। ਵੈਸੇ ਬੱਚੇ ਆ, ਬੱਚੇ ਕਿੱਥੇ ਚੁੱਪ ਬਹਿੰਦੇ ਆ ਨਾ, ਤਾਂ ਕਰਕੇ ਮੈਂ ਛੇਤੀ ਛੇਤੀ ਸਾਫ਼ ਸਫਾਈ ਕਰ ਰਹੀ ਸੀਗੀ ਇੱਧਰ ਭਾਂਡਿਆਂ ਦੀ ਤੇ ਫਿਰ ਉਸ ਤੋਂ ਬਾਅਦ ਆਪਾਂ ਪੜ੍ਹਾਉਣੀ ਸੀਗੀ ਟਿਊਸ਼ਨ।
ਬਦਾਮਾਂ ਦੀਆਂ ਗਿਰੀਆਂ ਨਿਕਲ ਰਹੀਆਂ ਇੱਧਰ, ਇੰਨੇ ਕੁ ਰਹਿ ਗਏ, ਸੁੱਕ ਗਏ ਨਾ, ਹੂੰ, ਵਧੀਆ ਗਿਰੀਆਂ ਨਿਕਲਦੀਆਂ।
ਸੁੱਕ ਗਏ ਆ ਗਏ।
ਸਾਲ ਤੱਕ ਤਾਂ ਵੱਡੇ ਹੋ ਜਾਣਗੇ ਬਦਾਮ, ਐਤਕੀ ਤਾਂ ਛੋਟੇ ਆ ਥੋੜੇ ਜਿਹੇ, ਆ ਥੋੜਾ ਪਾਣੀ ਪੂਣੀ ਘੱਟ ਲੱਗਿਆ ਨਾ, ਦੇਖੋ ਟੁੱਟ ਗਿਆ।
ਐਤਕੀ ਮਾੜੇ ਸੀ ਨਾ, ਐਤਕੀ ਮਾੜੇ ਸੀ।
ਆਹ ਦੇਖੋ ਜੀ, ਆਹ ਕੋਈ ਗੰਢਾ ਜਾਂ ਲਸਣ ਨੀਗਾ, ਇਹ ਹੈਗੇ ਲਿਲੀ ਦੇ ਪਲਾਂਟਸ ਦੀਆਂ ਜੜ੍ਹਾਂ, ਜੋ ਕਿ ਤੁਹਾਨੂੰ ਮੈਂ ਪਿਛਲੇ ਵਲੌਗ 'ਚ ਦਿਖਾਈਆਂ ਸੀਗੀਆਂ। ਚਿੱਟੇ ਰੰਗ ਦੇ ਗੁਲਾਬੀ ਰੰਗ ਦੇ ਫੁੱਲ ਖਿੜਦੇ ਬਹੁਤ ਸੋਹਣੇ ਆ ਨਾ, ਉਹਦੀਆਂ ਜੜ੍ਹਾਂ ਆ। ਇਹ ਹੱਥ ਵਿੱਚ ਪੱਟ ਕੇ ਲਿਆਂਦੀਆਂ, ਹੁਣ ਲਿਆਉਣੇ ਗਮਲੇ ਦੇ ਵਿੱਚ। ਇਸ ਤਰ੍ਹਾਂ ਦੇ ਲੱਗਦੇ ਆ ਨਾ ਇਹ। ਤੇ ਜੜ੍ਹਾਂ ਦੇਖੋ, ਜਮਾਂ ਐਂ ਲੱਗਦਾ ਵੀ ਜਾਂ ਲਸਣ ਜਾਂ ਗੰਢੇ ਹੋਣਗੇ। ਲਓ ਜੀ, ਇੱਧਰ ਸ਼ਾਮ ਦੇ ਸੱਤ ਵਜੇ ਦਾ ਟਾਈਮ ਹੋ ਗਿਆ ਤੇ ਮੌਸਮ ਜਿਹੜਾ ਬਹੁਤ ਵਧੀਆ ਬਣਿਆ ਹੋਇਆ, ਬੱਦਲ ਬਣੇ ਹੋਏ ਆ ਤੇ ਹਵਾ ਵੀ ਠੰਡੀ ਠੰਡੀ ਚੱਲ ਰਹੀ ਆ। ਮੀਂਹ ਆਊਗਾ ਰਾਤ ਨੂੰ ਮੈਨੂੰ ਲੱਗਦਾ, ਕਾਫੀ ਬੱਦਲ ਬਣੇ ਹੋਏ ਆ। ਤੇ ਆਪਾਂ ਸਾਰੇ ਕੰਮਕਾਜ ਕਰ ਲਏ, ਟਿਊਸ਼ਨ ਪੜ੍ਹਾਉਣ ਤੋਂ ਬਾਅਦ ਆਪਾਂ ਧਾਰਾਂ ਵੀ ਕੱਢ ਕੇ ਲਿਆਏ ਤੇ ਆਟਾ ਗੁੰਨ ਕੇ ਰੱਖਤਾ, ਬਸ ਫੁਲਕੇ ਬਣਾਉਣੇ ਰਹਿ ਗਏ ਆ। ਤੇ ਉਹ ਮੈਂ ਮੇਰੇ ਫੋਨ ਤੇ ਚੱਲ ਰਿਹਾ ਸੀਗਾ ਵਲੌਗ ਇੱਕ ਭੈਣ ਦਾ, ਤੇ ਵਾਈਫਾਈ ਹੋ ਗਿਆ ਬੰਦ। ਅੱਜ ਵਾਈਫਾਈ ਬਹੁਤ ਸਲੋ ਚੱਲ ਰਿਹਾ ਹੈ ਨਾ। ਇਹ ਵੀ ਇਸ ਸਾਡੇ ਫੈਮਿਲੀ ਮੈਂਬਰ ਨੇ ਬਹੁਤ ਤੰਗ ਕਰ ਰੱਖਿਆ। ਸਹੀ ਗੱਲ ਹੈ, ਇਹ ਫੈਮਿਲੀ ਮੈਂਬਰ ਤਰ੍ਹਾਂ ਹੀ ਹੈਗਾ, ਕਿਉਂਕਿ ਸਾਡੇ ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਵਾਈਫਾਈ ਥੋੜ੍ਹਾ ਖਰਾਬ ਹੋ ਗਿਆ ਸੀਗਾ, ਬਹੁਤ ਪਹਿਲਾਂ ਸਲੋ ਚੱਲਿਆ, ਫਿਰ ਬੰਦ ਹੀ ਹੋ ਗਿਆ ਬਿਲਕੁਲ ਹੀ। ਤੇ ਕਾਪਾ ਦਾ ਲਗਾ ਰੱਖਿਆ ਆਪਾਂ, ਤੇ ਅਸੀਂ ਫਿਰ ਸੋਚਿਆ ਵੀ ਇਹ ਚੱਲਦਾ ਨੀਗਾ ਤੇ ਅਸੀਂ ਏਅਰਟੈਲ ਦਾ ਵੀ ਕਰਵਾ ਲੈਂਦੇ ਹਾਂ ਨਾ। ਤੇ ਏਅਰਟੈਲ ਵਾਲਿਆਂ ਨਾਲ ਵੀ ਮਿਲ ਕੇ ਆਏ, ਡੈਡੀ ਜੀ ਉਹਨਾਂ ਨੂੰ ਕਹਿ ਕੇ ਆਏ, ਤੇ ਉਹ ਦੋ ਤਿੰਨ ਦਿਨ ਆਏ ਨਹੀਂ, ਕਹਿੰਦੇ ਸਾਡੇ ਕੋਲ ਹੈਲਪਰ ਹੈ ਨਹੀਂ, ਅਸੀਂ ਆਵਾਂਗੇ। ਤੇ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਹੁਣ ਵਾਈਫਾਈ ਜਦੋਂ ਆਪਾਂ ਯੂਜ਼ ਕਰਨ ਲੱਗ ਜਾਈਏ ਤਾਂ ਫਿਰ ਕਿੱਥੇ ਸਰਦਾ ਵਾਈਫਾਈ ਤੋਂ ਬਿਨਾਂ, ਹੈ ਨਾ, ਬਹੁਤ ਔਖਾ ਹੋ ਜਾਂਦਾ ਆ, ਕਿਉਂਕਿ ਵੀਡੀਓ ਵਗੈਰਾ ਵੀ ਪਾਉਣੀਆਂ ਹੁੰਦੀਆਂ ਤੇ ਸਾਰਿਆਂ ਨੂੰ ਆਦਤ ਜਿਹੀ ਪੈ ਗਈ ਆ। ਮੈਂ ਤਾਂ ਵੈਸੇ ਵੀ ਰਿਚਾਰਜ ਨਹੀਂ ਕਰਾਉਂਦੀ, ਜਦੋਂ ਕਿਤੇ ਬਾਹਰ ਜਾਣਾ ਹੁੰਦਾ ਆ, ਕਿਤੇ ਜ਼ਿਆਦਾ ਦਿਨ ਬਾਹਰ ਰੁਕਣਾ ਹੁੰਦਾ ਫਿਰ ਕਰਵਾ ਲਈਦਾ, ਵੈਸੇ ਨਹੀਂ ਕਰਵਾਈਦਾ ਗਾ ਰਿਚਾਰਜ।
ਤੇ ਤਾਂ ਕਰਕੇ ਬਹੁਤ ਔਖਾ ਹੋ ਜਾਂਦਾ। ਫਿਰ ਅਸੀਂ ਚੇਂਜ ਕਰਾਉਣ ਦੀ ਵੀ ਸੋਚੀ, ਪਰ ਫਿਰ ਦੋ ਤਿੰਨ ਦਿਨ ਤੱਕ ਆਏ ਨਹੀਂ, ਤੇ ਦੋ ਤਿੰਨ ਦਿਨ ਫਿਰ ਤੁਹਾਨੂੰ ਪਤਾ ਹੀ ਆ ਫੈਮਿਲੀ ਮੈਂਬਰ ਤੋਂ ਬਿਨਾਂ ਕਿੰਨਾ ਸਰਨਾ ਔਖਾ ਹੋ ਜਾਂਦਾ, ਸਾਨੂੰ ਬਹੁਤ ਔਖਾ ਹੋ ਗਿਆ। ਹੁਣ ਵੀ ਮੇਰੇ ਫੋਨ 'ਤੇ ਵਲੌਗ ਚੱਲ ਰਿਹਾ ਸੀਗਾ ਤੇ ਵਾਈਫਾਈ ਬੰਦ ਹੋ ਗਿਆ, ਫਿਰ ਮੈਂ ਕਿਹਾ ਚਲੋ ਮੈਂ ਆਪਦਾ ਵਲੌਗ ਸ਼ੂਟ ਕਰ ਲੈਂਦੀ ਹਾਂ। ਤੇ ਹਾਂਜੀ, ਇਹੀ ਕਹਿ ਰਹੀ ਸੀਗੀ, ਇਹ ਫੈਮਿਲੀ ਮੈਂਬਰ ਅਸੀਂ ਚੇਂਜ ਕਰਨ ਦੀ ਸੋਚ ਰਹੇ ਹਾਂ। ਇੱਕ ਵਾਰੀ ਕਰਾ ਲਿਆ ਰਿਚਾਰਜ, ਦੇਖਾਂਗੇ ਬਾਅਦ ਚ ਕਰਾਵਾਂਗੇ, ਹੁਣ ਫਿਰ ਬਹੁਤ ਸਲੋ ਸਪੀਡ ਹੋ ਗਈ। ਦੇਖੋ ਜੀ ਬਾਹਰ ਦਾ ਮੌਸਮ, ਤੇ ਇੱਧਰ ਇੱਕ ਛੋਟੀ ਜਿਹੀ ਚਿੜੀ ਨੇ ਆਲਣਾ ਬਣਾ ਰੱਖਿਆ। ਉਹ ਦੇਖੋ ਉੱਪਰ, ਉਹ 'ਚ ਦੋ ਬੱਚੇ ਆ ਉਸ ਚਿੜੀ ਦੇ।
ਦਿਖੀ ਜਾਂਦੇ।
ਚਿੜੀਆਂ ਨੂੰ ਚੋਗਾ ਚਗਾ ਰਹੇ ਇਹਦੇ, ਨਹੀਂ ਆਪਦੇ ਬੱਚਿਆਂ ਨੂੰ ਚੋਗਾ ਚਗਾ ਰਹੇ ਆ।
ਇਹ ਇਹ ਨਹੀਂ ਡਰਦੀ, ਉਹ ਡਰਦਾ।
ਹਾਂ,
ਉਹ ਨਹੀਂ,
ਉਹ ਪਤਾ ਨਹੀਂ ਚਿੜੀ ਹੈ ਕਿ ਚਿੜਾ, ਇਹ ਚਿੜਾ ਹੋਊਗਾ ਮੈਨੂੰ ਲੱਗਦਾ ਨਾ।
ਉਹ ਚਿੜਾ ਚਿੜੀ।
ਚਲੋ ਬਾਰੀ ਸਰ ਨਾ ਦੋਨੇ ਹੀ ਆਉਂਦੇ ਇੱਥੇ ਚੋਗਾ ਚਗਾਉਣ, ਤੇ ਜਦੋਂ ਆਉਂਦੇ ਆ ਉਦੋਂ ਬੱਚੇ ਚੁੰਝ ਕੱਢ ਲੈਂਦੇ ਆ। ਆਪਦੇ ਬੱਚਿਆਂ ਨੂੰ ਪਾਲ ਰਹੇ ਆ ਨਾ। ਉਹ ਹੁੰਦੀ ਛੋਟੀ ਜਿਹੀ ਚਿੜੀ ਨੀਲੇ ਜਿਹੇ ਰੰਗ ਦੀ, ਉਸ ਚਿੜੀ ਦੇ ਬੱਚੇ ਆ, ਰੋਜ਼ ਇੱਥੇ ਆ ਕੇ ਬਹਿੰਦੀ। ਦੇਖੋ ਕੁਦਰਤ ਦੇ ਰੰਗ ਹੈ ਨਾ, ਉਹ ਪਤਲੀ ਜਿਹੀ ਟਾਹਣੀ ਆ, ਉੱਤੇ ਉਹਨੇ ਆਲਣਾ ਬਣਾ ਰੱਖਿਆ, ਉਸ ਵਿੱਚ ਉਹਦੇ ਦੋ ਬੱਚੇ ਰਹਿੰਦੇ, ਆਪ ਵੀ ਆਉਂਦੀ ਆ, ਕਈ ਵਾਰ ਚਿੜਾ ਵੀ ਆਉਂਦਾ ਆ ਨਾ, ਅਸੀਂ ਦੇਖਦੇ ਰਹਿੰਦੇ ਆ ਹੈ ਨਾ ਇਹਨਾਂ ਨੂੰ। ਤੇ ਚਲੋ ਜੀ, ਇਹ ਸੀਗਾ ਅੱਜ ਦਾ ਵਲੌਗ। ਜੇ ਸਾਡਾ ਫੈਮਿਲੀ ਮੈਂਬਰ ਵਧੀਆ ਰਿਹਾ ਤਾਂ ਸਾਨੂੰ ਚੇਂਜ ਕਰਨ ਦੀ ਜ਼ਰੂਰਤ ਨਹੀਂ ਪੈਣੀ, ਪਰ ਜੇ ਵਧੀਆ ਨਾ ਰਿਹਾ ਫਿਰ ਸਾਨੂੰ ਚੇਂਜ ਕਰਨਾ ਹੀ ਪਊਗਾ, ਕਿਉਂਕਿ ਫਿਰ ਬਹੁਤ ਔਖਾ ਹੋ ਜਾਂਦਾ। ਵਾਈਫਾਈ ਜਿਹੜਾ ਆ ਜ਼ਰੂਰਤ ਬਣ ਚੁੱਕਿਆ ਨਾ ਅੱਜ ਅੱਜ ਦੇ ਟਾਈਮ ਦੀ ਜੀ। ਤੇ ਮੈਨੂੰ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿਉਂਕਿ ਵੀਡੀਓ ਅਪਲੋਡ ਕਰਨੀ ਹੁੰਦੀ ਹੈ, ਤਾਂ ਕਰਕੇ। ਚਲੋ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਲਾਈਕ ਕਮੈਂਟ ਕਰ ਦੇਣਾ। ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।